ਕਹਿੰਦੇ ਇੱਕ ਸੇਠ ਹੈ ਉੱਥੋਂ ਦਾ ਰਹਿਣ ਵਾਲਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ। ਉਹਦਾ ਕਾਰੋਬਾਰ ਹੈ ਲਾਹੌਰ ਦੇ ਵਿੱਚ ਲੱਕੜ ਦਾ। ਲਾਹੌਰ ਦੇ ਵਿੱਚੋਂ ਕਹਿੰਦੇ ਇੱਕ ਸੁਨੇਹਾ ਆਇਆ, ਇੱਕ ਪੱਤਰ ਆਇਆ ਉਹਨੂੰ, ਸੇਠ ਨੂੰ। ਤੇ ਸੇਠ ਨੂੰ ਜਦੋਂ ਪੱਤਰ ਆਇਆ ਨਾ, ਉਹਦੇ ਵਿੱਚ ਕੀ ਲਿਖਿਆ ਸੀ? ਕਹਿੰਦੇ ਸੇਠ ਜੀ, ਰਾਵੀ ਦਾ ਪਾਣੀ ਕਹਿੰਦੇ ਵੱਧ ਗਿਆ, ਉਹ ਚੜ੍ਹ ਕੇ ਆ ਗਿਆ, ਕਹਿੰਦੇ ਹੜ੍ਹ ਆ ਗਏ, ਆਪਣਾ ਸਾਰਾ ਕਾਰੋਬਾਰ ਕਹਿੰਦੇ ਜੋ ਵੀ ਸਾਜੋ ਸਮਾਨ ਸੀ ਸਭ ਕਹਿੰਦੇ ਪਾਣੀ ਰੋੜ੍ਹ ਕੇ ਲੈ ਗਿਆ। ਨੌਕਰ ਨੇ ਪੜ੍ਹ ਕੇ ਸੁਣਾਇਆ, ਕਹਿੰਦੇ ਸੇਠ ਜੀ, ਚਿੱਠੀ ਵਿੱਚ ਇਹ ਲਿਖਿਆ ਹੈ, ਆਪਾਂ ਨੂੰ ਲਾਹੌਰ ਤੋਂ ਸੁਨੇਹਾ ਆਇਆ, ਆਪਣਾ ਸਭ ਕੁਝ ਰੁੜ੍ਹ ਗਿਆ। ਨੌਕਰ ਨੂੰ ਕਹਿਣ ਲੱਗਾ ਸੇਠ, ਕਹਿੰਦੇ ਚੱਲ ਫਿਰ ਚੱਲੀਏ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਸਥਾਨਾਂ ਤੇ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚੱਲੀਏ। ਤੇ ਕਹਿੰਦੇ ਨੌਕਰ ਨਾਲ ਹੋ ਤੁਰਿਆ। ਜਦੋਂ ਨੌਕਰ ਨਾਲ ਹੋ ਤੁਰਿਆ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਉਸ ਟਾਈਮ ਸੇਠ ਨੇ ਅਰਦਾਸ ਬੇਨਤੀ ਕੀਤੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਸਾਹਮਣੇ, ਗੁਰੂ ਰਾਮਦਾਸ ਸਾਹਿਬ ਜੀਆਂ ਦਾ ਧਿਆਨ ਧਰਿਆ ਗੁਰੂ ਪਿਆਰ ਵਾਲਿਓ। ਕਹਿੰਦੇ ਅਰਦਾਸ ਬੇਨਤੀ ਕੀਤੀ, ਕਹਿੰਦੇ ਅਰਦਾਸ ਬੇਨਤੀ ਦੇ ਵਿੱਚ ਮਨ ਹੀ ਮਨ ਇੱਕ ਤਰਲਾ ਕੀਤਾ ਸੇਠ ਨੇ। ਅਰਦਾਸ ਬੇਨਤੀ ਕਰਕੇ ਵਾਪਸ ਆਪਣੇ ਘਰ ਨੂੰ ਮੁੜ ਆਇਆ ਸੇਠ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਦੂਸਰਾ ਪੱਤਰ ਆਇਆ, ਦੂਸਰੀ ਵਾਰ ਚਿੱਠੀ ਆਈ, ਉਹਦੇ ਵਿੱਚ ਕਹਿੰਦੇ ਉੱਥੋਂ ਦੇ ਰਹਿਣ ਵਾਲੇ ਉਹਦੇ ਨੌਕਰਾਂ ਨੇ ਲਿਖਿਆ, ਕਹਿੰਦੇ ਜੀ ਕਾਫੀ ਮਾਤਰਾ ਵਿੱਚ, ਵੱਡੀ ਮਾਤਰਾ ਵਿੱਚ ਕਹਿੰਦੇ ਹੜ੍ਹ ਆਇਆ ਸੀ, ਸਮਾਨ ਸਾਰਾ ਰੁੜ੍ਹ ਗਿਆ ਸੀ, ਕਹਿੰਦੇ ਕੁਝ ਕੁ ਸਮਾਨ ਆਪਣਾ ਮਿਲ ਗਿਆ, ਪ੍ਰਾਪਤ ਹੋ ਗਿਆ ਆਪਾਂ ਨੂੰ। ਨੌਕਰ ਨੇ ਪੜ੍ਹ ਕੇ ਸੁਣਾਇਆ, ਸੇਠ ਕਹਿੰਦਾ ਚੱਲ ਫਿਰ ਚੱਲੀਏ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਵਿੱਚ ਬੇਨਤੀ ਕਰੀਏ, ਤਰਲਾ ਕਰੀਏ। ਕਹਿੰਦੇ ਬੇਨਤੀ ਫੇਰ ਕਰਕੇ ਆਇਆ, ਫੇਰ ਘਰ ਨੂੰ ਵਾਪਸ ਆ ਗਿਆ। ਤੀਸਰਾ ਪੱਤਰ ਫੇਰ ਆਇਆ ਗੁਰੂ ਪਿਆਰ ਵਾਲਿਓ। ਸਾਡੀ ਜਿਹੜੀ ਬਿਰਤੀ ਆ ਨਾ, ਅਰਦਾਸ ਤੇ ਬਹੁਤ ਨਿਰਭਰ ਕਰਦੀ ਹੈ। ਰੱਬ ਦੇ ਨਾਲ ਪ੍ਰੀਤ ਸਾਡੀ ਅਰਦਾਸ ਬਣਾ ਦਿੰਦੀ ਹੈ, ਪਰ ਅਰਦਾਸ ਦਿਲੋਂ ਹੋਵੇ, ਬਿਰਥੀ ਕਦੇ ਨਾ ਹੋਵਈ। ਕਿਹਦੀ ਅਰਦਾਸ? ਜਨ ਕੀ ਅਰਦਾਸ। ਪਹਿਲਾਂ ਉਹਦਾ ਸੇਵਕ ਬਣਨਾ ਪੈਣਾ, ਜਨ ਬਣਨਾ ਪੈਣਾ, ਫੇਰ ਅਰਦਾਸ ਕਬੂਲ ਹੋਇਆ ਕਰਦੀ ਹੈ। ਤੀਸਰਾ ਪੱਤਰ ਆਇਆ, ਤੀਸਰੇ ਪੱਤਰ ਵਿੱਚ ਲਿਖਿਆ ਗੁਰੂ ਪਿਆਰ ਵਾਲਿਓ, ਕਹਿੰਦੇ ਸੇਠ ਜੀ ਚਿੰਤਾ ਨਾ ਕਰਿਓ, ਸੇਠ ਜੀ, ਭੋਰਾ ਵੀ ਚਿੰਤਾ ਨਾ ਕਰਿਓ, ਜਰਾ ਵੀ ਚਿੰਤਾ ਨਾ ਕਰਿਓ। ਕਿਉਂ? ਆਪਣਾ ਸਾਰਾ ਸਮਾਨ ਮਿਲ ਗਿਆ। ਆਖੋ ਸਤਨਾਮ। ਆਪਣਾ ਕਾਰੋਬਾਰ ਦਾ ਸਾਰਾ ਸਮਾਨ, ਸਾਜੋ ਸਮਾਨ ਮਿਲ ਚੁੱਕਿਆ ਹੈ। ਤੇ ਕਹਿੰਦੇ ਸੇਠ ਨੇ ਫੇਰ ਆਖਿਆ ਨੌਕਰ ਨੂੰ, ਕਹਿੰਦੇ ਚੱਲ ਚੱਲੀਏ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਸਥਾਨਾਂ ਤੇ, ਅਰਦਾਸ ਬੇਨਤੀ ਕਰਕੇ ਆਈਏ ਬਈ। ਤੇ ਗੁਰੂ ਪਿਆਰ ਵਾਲਿਓ, ਜਦੋਂ ਕਹਿੰਦੇ ਘਰ ਨੂੰ ਵਾਪਸ ਆਏ ਨਾ ਹੁਣ, ਤੇ ਨੌਕਰ ਤੋਂ ਰਿਹਾ ਨਹੀਂ ਗਿਆ। ਨੌਕਰ ਕਹਿਣ ਲੱਗਾ, ਕਹਿੰਦੇ ਮਾਲਕਾ, ਸੇਠ ਜੀ, ਮਾਲਕ ਜੀ, ਕਹਿੰਦੇ ਇੱਕ ਗੱਲ ਦੀ ਸਮਝ ਨਹੀਂ ਆਈ। ਤਿੰਨ ਪੱਤਰ ਆਏ, ਤਿੰਨੇ ਵਾਰੀ ਤੁਸੀਂ ਅਰਦਾਸ ਕੀਤੀ, ਕਹਿੰਦੇ ਰੱਬ ਦੇ ਕੋਲ ਕਿਹੜਾ ਤਰਲਾ ਕੀਤਾ ਸੀ, ਕਿਹੜੀ ਬੇਨਤੀ ਕੀਤੀ ਸੀ? ਕਹਿੰਦੇ ਪਹਿਲੀ ਵਾਰ ਗਏ ਸੋ ਤੁਸੀਂ, ਤੁਸੀਂ ਮੰਗਿਆ ਹੋਵੇਗਾ ਮੇਰਾ ਸਾਜੋ ਸਮਾਨ ਰੁੜ੍ਹ ਚੁੱਕਿਆ ਹੈ ਤੇ ਮੈਨੂੰ ਮਿਲ ਜਾਏ। ਤੇ ਦੂਸਰੀ ਵਾਰ ਜਦੋਂ ਥੋੜ੍ਹਾ ਸਮਾਨ ਮਿਲ ਗਿਆ, ਕਹਿੰਦੇ ਤੁਸੀਂ ਕਿਹਾ ਹੋਵੇਗਾ ਮਾਲਕਾ ਤੇਰਾ ਧੰਨਵਾਦ। ਜਦੋਂ ਤੀਜੀ ਵਾਰ ਸਾਰਾ ਸਮਾਨ ਮਿਲ ਗਿਆ, ਕਹਿੰਦੇ ਤੁਸਾਂ ਨੇ ਲੱਖ ਲੱਖ ਵਾਰ ਸ਼ੁਕਰਾਨਾ ਕੀਤਾ ਹੋਵੇਗਾ। ਸੇਠ ਕਹਿੰਦਾ ਨਹੀਂ, ਗਲਤ ਹੈ ਤੂੰ। ਸੇਠ ਕਹਿੰਦਾ ਨੌਕਰਾ, ਮੇਰੇ ਪਾਸ ਨੌਕਰੀ ਕਰਨ ਵਾਲਿਆ, ਕਹਿੰਦੇ ਤੇਰੀ ਸੋਚਣੀ ਗਲਤ ਹੈ। ਮੈਂ ਸ਼ੁਕਰਾਨਾ ਨਹੀਂ ਕੀਤਾ, ਮੈਂ ਸ਼ੁਕਰਾਨਾ ਨਹੀਂ ਕੀਤਾ, ਮੇਰਾ ਸਾਰਾ ਸਮਾਨ ਮਿਲ ਗਿਆ। ਜਦੋਂ ਮੈਂ ਪਹਿਲੀ ਵਾਰ ਗਿਆ ਸੀ ਨਾ, ਮੈਂ ਉਦੋਂ ਵੀ ਤਰਲਾ ਕੀਤਾ, ਦੂਜੀ ਵਾਰ ਗਿਆ ਸੀ ਉਦੋਂ ਵੀ ਤਰਲਾ ਕੀਤਾ, ਤੀਸਰੀ ਵਾਰ ਗਿਆ ਮੈਂ ਉਦੋਂ ਵੀ ਤਰਲਾ ਕੀਤਾ। ਹੁਣ ਤਰਲੇ ਕਿਹੋ ਜਿਹੇ ਐ, ਇਹ ਆਪਾਂ ਸੇਠ ਤੋਂ ਸਿੱਖ ਲਈਏ। ਤੇ ਸੇਠ ਕਹਿਣ ਲੱਗਾ, ਪਹਿਲੀ ਵਾਰ ਮੇਰੇ ਮੁਖ ਦੇ ਵਿੱਚੋਂ ਨਿਕਲਿਆ ਸੀ, ਕਹਿੰਦੇ ਹੇ ਮਾਲਕਾ ਗੁਰੂ ਰਾਮਦਾਸ ਸਾਹਿਬ ਜੀ, ਰਾਵੀ ਚੜ੍ਹ ਕੇ ਆ ਗਈ, ਸਾਰਾ ਕੁਝ ਰੋੜ੍ਹ ਕੇ ਲੈ ਗਈ। ਕਹਿੰਦੇ ਮਾਲਕਾ ਮੇਰਾ ਤਰਲਾ ਹੈ ਤੇਰੇ ਸਾਹਮਣੇ, ਮੇਰੀ ਬੇਨਤੀ ਹੈ, ਜਿੱਦਾਂ ਕਹਿੰਦੇ ਰਾਵੀ ਦੇ ਪਾਣੀ ਹੜ੍ਹ ਦੇ ਵਿੱਚ ਮੇਰਾ ਸਾਜੋ ਸਮਾਨ ਰੁੜ੍ਹ ਗਿਆ ਨਾ, ਕਿਤੇ ਮੇਰੇ ਮਨ ਦੇ ਵਿੱਚੋਂ ਤੇਰਾ ਭਰੋਸਾ ਨਾ ਰੁੜ੍ਹ ਜਾਏ। ਆਖੋ ਸਤਨਾਮ। ਮੇਰੇ ਮਨ ਦੇ ਵਿੱਚੋਂ ਤੇਰੇ ਪ੍ਰਤੀ ਭਰੋਸਾ ਜਿਹੜਾ ਮੇਰੇ ਮਨ ਵਿੱਚ ਹੈ ਨਾ ਟਿਕਿਆ ਹੋਇਆ, ਕਿਤੇ ਭਰੋਸੇ ਤੋਂ ਮੈਂ ਪਾਸੇ ਨਾ ਹੋ ਜਾਂ, ਮੈਨੂੰ ਤੇਰੇ ਤੇ ਵਿਸ਼ਵਾਸ ਨਾ ਰਵੇ। ਕਹਿੰਦੇ ਕਿਤੇ ਵਿਸ਼ਵਾਸ ਨਾ ਖਤਮ ਹੋ ਜੇ ਮੇਰੇ ਤੋਂ। ਮੈਂ ਇਹ ਤਰਲਾ ਪਹਿਲੀ ਵਾਰ ਕੀਤਾ ਸੀ। ਜਦੋਂ ਮੈਂ ਦੂਸਰੀ ਵਾਰ ਗਿਆ ਸੀ ਨਾ, ਕਹਿੰਦੇ ਉਦੋਂ ਵੀ ਮੈਂ ਤਰਲਾ ਹੀ ਕੀਤਾ ਸੀ, ਮੈਂ ਸ਼ੁਕਰਾਨਾ ਨਹੀਂ ਕੀਤਾ।
ਉਦੋਂ ਮੈਂ ਕੀ ਮੰਗਿਆ ਤੇ ਕੀ ਮੇਰੇ ਮੁਖ ਦੇ ਵਿੱਚੋਂ ਨਿਕਲਿਆ? ਕਹਿੰਦੇ ਉਹ ਜਾਣੇ। ਕਹਿੰਦੇ ਮਾਲਕਾ ਉਹ ਜਾਣੇ, ਜਿਹੜਾ ਕੁਝ ਹੋ ਗਿਆ ਠੀਕ ਹੈ, ਪਰ ਤੁਸਾਂ ਨੇ ਕਿਰਪਾ ਕਰ ਦਿੱਤੀ, ਮੈਨੂੰ ਰੋਟੀ ਜੋਗਾ ਕਰ ਦਿੱਤਾ, ਮੈਨੂੰ ਥੋੜ੍ਹਾ ਜਿਹਾ ਸਮਾਨ ਮਿਲ ਗਿਆ। ਜਿਹੜਾ ਕੁਝ ਪਹਿਲਾਂ ਹੋ ਗਿਆ ਸੀ ਉਹ ਜਾਣੇ, ਆਪਾਂ ਕਹਿ ਨਹੀਂ ਦਿੰਦੇ ਵੀ ਉਹ ਜਾਣੇ, ਜਿਹੜਾ ਕੁਝ ਬੀਤ ਗਿਆ ਉਹਨੂੰ ਕੀ ਯਾਦ ਕਰਨਾ। ਜਿਹੜਾ ਕੁਝ ਸਾਡੇ ਕੋਲ ਹੋਣਾ ਹੈ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਸਾਨੂੰ। ਤੇ ਸੇਠ ਕਹਿੰਦਾ ਮੈਂ ਦੂਸਰੀ ਵਾਰੀ ਤਰਲਾ ਕੀਤਾ, ਉਹ ਜਾਣੇ ਮੈਨੂੰ ਰੋਟੀ ਜੋਗਾ ਤੇ ਕਰ ਦਿੱਤਾ ਮਾਲਕਾ ਤੈਂ, ਰੋਟੀ ਜੋਗਾ ਤੇ ਰਹਿ ਗਿਆ ਮੈਂ। ਕਹਿੰਦੇ ਤੀਸਰੀ ਵਾਰ ਪਤਾ ਕੀ ਤਰਲਾ ਕੀਤਾ ਸੀ? ਕਹਿੰਦੇ ਹੇ ਮਾਲਕਾ, ਤੇਰੇ ਚਰਨਾਂ ਵਿੱਚ ਮੇਰਾ ਤਰਲਾ ਹੈ, ਮੇਰੀ ਬੇਨਤੀ, ਮੇਰੀ ਜੋਦੜੀ ਹੈ, ਮੇਰੀ ਅਰਦਾਸ ਹੈ, ਮੈਨੂੰ ਸਭ ਕੁਝ ਮਿਲ ਗਿਆ, ਕਿਤੇ ਸਭ ਕੁਝ ਮਿਲਣ ਕਰਕੇ ਮੈਂ ਤੈਨੂੰ ਨਾ ਭੁਲਾ ਦੇਵਾਂ। ਆਖੋ ਸਤਨਾਮ। ਉਹ ਮਾਲਕਾ ਤੇਰੀ ਕਿਰਪਾ ਕਰਕੇ ਸਭ ਕੁਝ ਮਿਲਿਆ, ਕਿਤੇ ਸਭ ਕੁਝ ਮਿਲਣ ਕਰਕੇ ਇਹ ਖੁਸ਼ੀਆਂ ਦੇ ਵਿੱਚ ਮੈਂ ਤੈਨੂੰ ਨਾ ਭੁਲਾ ਦੇਵਾਂ, ਤੇਰੇ ਨਾਲੋਂ ਟੁੱਟ ਨਾ ਜਾਵਾਂ। ਕਹਿੰਦੇ ਇਹ ਤਰਲਾ ਕੀਤਾ ਸੀ। ਕਿਤੇ ਸਾਡੇ ਮਨ ਵਿੱਚ ਇਹ ਤਰਲਿਆਂ ਦੀ ਬਾਤ ਆਈ ਹੈ ਕਦੇ? ਸਾਡੇ ਮਨ ਨੇ ਕਿਹਾ ਮਨਾ ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਤਰਲਾ ਕਿਉਂ ਨਾ ਕਰੀਏ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਸਾਹਮਣੇ। ਉਹ ਗੁਰੂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਪਹੁੰਚ ਕੇ ਕਿਉਂ ਨਾ ਕਹਿੰਦੇ ਤਰਲਾ ਕਰੀਏ। ਇਹੋ ਜਿਹੇ ਸਾਡੇ ਤਰਲੇ ਹੋਣੇ ਚਾਹੀਦੇ।